Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸੈਸ਼ਨ ਦੋ ਹਜ਼ਾਰ ਤੇਈ ਔਰ ਚੌਵੀ ਦੇ ਮੈਰਿਟ ਵਿੱਚ ਆਏ ਲਿਸਟ ਵਿੱਚ ਬੱਚੇ ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਦੇ ਬੱਚਿਆਂ ਨੂੰ ਗੁਰੂ ਨਾਨਕ ਮਿਸ਼ਨ ਸੇਵਾ ਸੋਸਾਇਟੀ ਵੱਲੋਂ ਸਨਮਾਨਿਤ ਕੀਤਾ ਗਿਆ, ਉਹਨਾਂ ਦੇ ਟੀਚਰ ਸਾਹਿਬਾਨਾਂ ਨੂੰ, ਉਹਨਾਂ ਦੇ ਪੇਰੈਂਟਸ ਨੂੰ। ਇਹ ਸਾਰੇ ਫੰਕਸ਼ਨ ਦਾ, ਇਸ ਸਮਾਗਮ ਦਾ, ਸਨਮਾਨ ਸਮਾਰੋਹ ਸਮਾਗਮ ਦਾ ਇੱਕੋ ਹੀ ਮਕਸਦ ਆ ਕਿ ਅੱਜ ਦੇ ਜਿਹੜੇ ਸਾਡੇ ਸਟੂਡੈਂਟ ਆ, ਵਿਦਿਆਰਥੀ ਆ, ਉਹੀ ਸਾਡੇ ਪੰਜਾਬ ਦਾ ਉੱਜਲ ਭਵਿੱਖ ਆ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਫਿਰ ਚੜ੍ਹਦੀ ਕਲਾ ਤੇ ਤਰੱਕੀਆਂ ਵਿੱਚ ਜਾਵੇ, ਜੋ ਪਿਛਲੇ ਤਕਰੀਬਨ ਦਸ ਬਾਰਾਂ ਸਾਲ ਤੋਂ ਇੱਕ ਰੁਝਾਨ ਬਣਿਆ ਹੋਇਆ ਕਿ ਪਲੱਸ ਟੂ ਕਰਕੇ ਬੱਚੇ ਬਾਹਰ ਜਾ ਰਹੇ ਹਨ ਵਿਦੇਸ਼ਾਂ ਵਿੱਚ, ਔਰ ਇੱਥੇ ਪੰਜਾਬ ਦੀਆਂ ਜੋਬਾਂ ਉੱਤੇ ਜਿਹੜੇ ਹਨ ਉਹ ਦੂਜੀਆਂ ਸਟੇਟਾਂ ਤੋਂ ਵਿਦਿਆਰਥੀ ਲਿਆ ਕੇ ਉਹ ਜੋਬਾਂ ਹੁਣ ਮਜਬੂਰੀ ਬਣ ਗਈ ਕਿ ਉਹਨਾਂ ਨੂੰ ਜੋਬਾਂ ਉੱਤੇ ਲਾਉਣਾ ਪੈ ਰਿਹਾ, ਕਿਉਂਕਿ ਸਾਡੇ ਬੱਚੇ ਬਾਹਰ ਜਾ ਰਹੇ। ਉਸ ਚੀਜ਼ ਨੂੰ ਅਸੀਂ ਮੱਦੇਨਜ਼ਰ ਰੱਖਦਿਆਂ ਹੋਇਆਂ ਬੱਚਿਆਂ ਨੂੰ ਐਪਰੀਸ਼ੀਏਟ ਕਰਨ ਵਾਸਤੇ, ਉਹਨਾਂ ਦੀ ਫਾਈਨੈਂਸ਼ੀਅਲੀ ਹੈਲਪ ਵਾਸਤੇ ਇਹ ਸਮਾਗਮ ਰੱਖੇ ਨੇ, ਕਿਉਂਕਿ ਇਹ ਬੱਚੇ ਹੀ ਆਉਣ ਵਾਲੇ ਸਮੇਂ ਵਿੱਚ ਪੰਜਾਬ ਦਾ ਉੱਜਲ ਭਵਿੱਖ ਹਨ, ਸਾਡੇ ਪੇਰੈਂਟਸ ਦਾ ਉੱਜਲ ਭਵਿੱਖ ਹਨ। ਔਰ ਪੰਜਾਬ ਦੇ ਨਾਲ ਨਾਲ ਅਸੀਂ ਚਾਹੁੰਦੇ ਹਾਂ ਕਿ ਸਾਡੀ ਪੰਜਾਬੀਅਤ, ਸਾਡਾ ਇਹ ਉਹ ਪੰਜਾਬ ਜਿਹਨੂੰ ਲੋਕ ਉਦੋਂ ਕਹਿੰਦੇ ਸੀ ਵਸਦਾ ਗੁਰੂ ਦੇ ਨਾਂ 'ਤੇ, ਪੰਜਾਬ ਪੂਰੇ ਹਿੰਦੁਸਤਾਨ ਦਾ ਦਿਲ ਆ। ਤੇ ਜੇ ਬੰਦੇ ਦਾ ਦਿਲ ਨਾ ਕੰਮ ਕਰੇ, ਦਿਲ ਫੇਲ ਹੋ ਜਾਏ, ਹਾਰਟ ਫੇਲ ਹੋ ਜਾਏ, ਤਾਂ ਕਹਿੰਦੇ ਹਨ ਸਾਰਾ ਸਰੀਰ ਜਿਹੜਾ ਹੈ ਉਹ ਡੈੱਡ ਹੋ ਜਾਂਦਾ। ਸੋ ਅਸੀਂ ਚਾਹੁੰਦੇ ਹਾਂ ਸਾਡੇ ਦੇਸ਼ ਦਾ, ਇਸ ਹਿੰਦੁਸਤਾਨ ਦਾ ਦਿਲ ਜਿਹੜਾ ਹੈ ਪੰਜਾਬ, ਉਹ ਫਿਰ ਚੜ੍ਹਦੀ ਕਲਾ ਵਿੱਚ ਰਹੇ। ਉਸ ਉੱਦਮ ਨੂੰ ਲੈ ਕੇ ਅੱਜ ਦਾ ਇਹ ਉਪਰਾਲਾ ਕੀਤਾ ਗਿਆ ਹੈ। ਸੋ ਸਾਡੇ ਵੱਲੋਂ ਸਾਰਿਆਂ ਨੂੰ ਇਹ ਰਿਕੁਐਸਟ, ਬੇਨਤੀ ਹੈ, ਪੇਰੈਂਟਸ ਨੂੰ ਵੀ, ਟੀਚਰ ਸਾਹਿਬਾਨ ਨੂੰ ਵੀ, ਕਿ ਵਿਦਿਆਰਥੀਆਂ ਨੂੰ ਵੱਧ ਤੋਂ ਵੱਧ, ਕਿਉਂਕਿ ਸਾਡੇ ਨਾਲੋਂ ਵੱਧ ਸਮਾਂ ਵਿਦਿਆਰਥੀ ਤੁਹਾਡੇ ਕੋਲ ਰਹਿੰਦੇ ਹਨ, ਤੁਸੀਂ ਆਪਣੇ ਬੱਚਿਆਂ ਨੂੰ ਇਸ ਤਰੀਕੇ ਨਾਲ ਪ੍ਰੇਰਿਤ ਕਰੋ ਕਿ ਉਹ ਵੱਧ ਤੋਂ ਵੱਧ ਐਜੂਕੇਸ਼ਨ ਲੈਣ ਔਰ ਸਾਡੇ ਪੰਜਾਬ ਵਿੱਚ ਰਹਿ ਕੇ ਵੱਡੀਆਂ ਜੋਬਾਂ ਉੱਤੇ ਆਫੀਸਰ ਬਣਨ, ਤਾਂ ਜੋ ਅਸੀਂ ਪੰਜਾਬ ਦਾ ਕਿਤੇ ਨਾ ਕਿਤੇ ਪੰਜਾਬੀਅਤ ਦਾ ਭਲਾ ਕਰ ਸਕੀਏ, ਇਹ ਪੰਜਾਬ ਫਿਰ ਚੜ੍ਹਦੀ ਕਲਾ ਵਿੱਚ ਹੋਵੇ। ਇਹੀ ਸੁਪਨਾ ਲੈ ਕੇ ਅੱਜ ਦੇ ਇਹ ਸਮਾਗਮ ਕੀਤੇ ਗਏ ਹਨ। ਸਾਰਿਆਂ ਦਾ ਧੰਨਵਾਦ। ਮੈਂ ਮੀਡੀਆ ਦੇ ਰਾਹੀਂ ਸਭ ਨੂੰ ਇਹ ਰਿਕੁਐਸਟ ਕਰਾਂਗਾ ਕਿ ਜੇ ਕੋਈ ਬੱਚਾ ਪੜ੍ਹਾਈ ਵਿੱਚ ਅੱਗੇ ਵਧਣਾ ਚਾਹੁੰਦਾ, ਕਿਸੇ ਨੂੰ ਫਾਈਨੈਂਸ਼ੀਅਲੀ ਕੋਈ ਪ੍ਰੋਬਲਮ ਆ, ਪਲੀਜ਼ ਉਹ ਸਾਡੀ ਸੁਸਾਇਟੀ ਨਾਲ, ਸਾਡੇ ਨਾਲ ਸੰਪਰਕ ਕਰੋ। ਅਸੀਂ ਉਹ ਬੱਚਿਆਂ ਨੂੰ ਇੱਕੋ ਸ਼ਰਤ ਉੱਤੇ ਪੜ੍ਹਾਵਾਂਗੇ ਕਿ ਉਹ ਬੱਚੇ ਜਿਹੜੇ ਹਨ ਪੰਜਾਬ ਵਿੱਚ ਰਹਿ ਕੇ ਚੰਗੀਆਂ ਜੋਬਾਂ ਕਰਨ, ਸਾਡੀ ਪੰਜਾਬ ਦੀ ਪੀੜ੍ਹੀ ਵਧੇ, ਸਾਡਾ ਪੰਜਾਬ ਖੁਸ਼ਹਾਲ ਹੋਵੇ। ਬਸ ਇਹੀ ਇੱਕ ਸ਼ਰਤ ਹੈ, ਹੋਰ ਕਿਸੇ ਤਰ੍ਹਾਂ ਦੀ ਕੋਈ ਵੀ ਸਾਡੀ ਸ਼ਰਤ ਨਹੀਂ ਹੈ। ਜਿਵੇਂ ਅੱਜ ਕੱਲ੍ਹ ਚੱਲ ਰਿਹਾ ਕਿ ਕਿਸੇ ਨੂੰ ਪੈਸੇ ਦੇ ਕੇ ਜਾਂ ਕਿਸੇ ਦੀ ਹੈਲਪ ਕਰਕੇ ਆਪਣੇ ਧਰਮ ਵੱਲ ਲਿਆਉਣਾ, ਇਹ ਗੁਰੂ ਨਾਨਕ ਮਿਸ਼ਨ ਦਾ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਮਿਸ਼ਨ ਨਹੀਂ ਹੈ, ਨਾ ਸਾਡੀ ਸੁਸਾਇਟੀ ਦਾ ਕੋਈ ਏਮ ਹੈ। ਇੱਕੋ ਹੀ ਏਮ ਆ, ਬੱਚੇ ਵੱਧ ਤੋਂ ਵੱਧ ਪੜ੍ਹਨ, ਕੋਈ ਵੀ ਬੱਚੇ ਹੋਣ। ਹੁਣ ਅਸੀਂ ਵੇਖਿਆ ਇਸ ਜਿਹੜੇ ਬੱਚੇ ਸਨ ਸਾਡੇ ਕੋਲ ਸਹਿਗਲ, ਵਰਮਾ, ਕੁਝ ਬੱਚੇ ਹੋਰ ਕਈ ਕਿਸ ਤਰ੍ਹਾਂ ਦੇ ਪਰਿਵਾਰਾਂ ਵਿੱਚੋਂ ਆਏ ਹਨ। ਸਭ ਬੱਚਿਆਂ ਨੂੰ ਅਸੀਂ ਸਨਮਾਨਿਤ ਕੀਤਾ। ਇੱਕੋ ਹੀ ਮਕਸਦ ਆ, ਉਹ ਬੱਚੇ ਪੜ੍ਹ ਲਿਖ ਕੇ ਆਫੀਸਰ ਬਣਨ, ਪੰਜਾਬ ਚੜ੍ਹਦੀ ਕਲਾ ਵਿੱਚ ਜਾਵੇ, ਪੰਜਾਬ ਔਰ ਪੰਜਾਬੀਅਤ, ਫਿਰ ਅਸੀਂ ਖੁਸ਼ਹਾਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੀਟੀਸੀ ਵਾਲੇ ਜੋ ਆਏ ਨੇ, ਉਹ ਬੱਚਿਆਂ ਲਈ ਇੱਕ ਸਪੈਸ਼ਲ ਲੈਕਚਰ ਤਿਆਰ ਕਰਕੇ ਆਏ ਨੇ। ਅਸੀਂ ਚਾਹੁੰਦੇ ਹਾਂ ਕਿ ਅੱਜ ਉਹਨਾਂ ਨੂੰ ਸੁਣੀਏ, ਬਹੁਤਾ ਸਮਾਂ ਨਾ ਲਈਏ। ਸਭਾ ਦੇ ਉਹ ਆਉਣ ਤੇ ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦੇਣ, ਕੇਵਲ ਦੋ ਜਾਂ ਤਿੰਨ ਮਿੰਟ ਵਾਸਤੇ, ਕਿਉਂਕਿ ਆਪਾਂ ਅੱਜ ਉਹਨਾਂ ਨੂੰ ਸੁਣਨਾ ਹੈ। ਵੈਸੇ ਤਾਂ ਆਪਾਂ ਰੋਜ਼ ਸੁਣਦੇ ਹਾਂ ਪੀਟੀਸੀ ਨਿਊਜ਼ ਸਿਮਰਨ ਤੇ ਜਾਂ ਪੀਟੀਸੀ ਨਿਊਜ਼ ਤੇ, ਪਰ ਅੱਜ ਬੱਚਿਆਂ ਲਈ ਵਿਸ਼ੇਸ਼ ਜੋ ਉਹਨਾਂ ਨੇ ਆਸ਼ੀਰਵਾਦ ਦੇਣਾ, ਉਸ ਬਾਰੇ ਬੱਚਿਆਂ ਨਾਲ ਵਿਚਾਰ ਸਾਂਝੇ ਕਰਨਗੇ ਵਿਨੋਦ ਭਾਰਦਵਾਜ।
ਗੁਰੂ ਨਾਨਕ ਮਿਸ਼ਨ ਸੇਵਾ ਸੋਸਾਇਟੀ ਦੇ ਅੱਜ ਦੇ ਇਸ ਪਾਵਨ ਆਯੋਜਨ ਤੇ ਉਪਸਥਿਤ ਬੱਚਿਆਂ ਦਾ ਚੈਰਿਟੀ ਔਰ ਵਿਸ਼ੇਸ਼ ਮਹਿਮਾਨ ਡਾਕਟਰ ਧਨਵੰਤ ਸਿੰਘ ਜੀ ਔਰ ਬਹੁਤ ਹੀ ਸਤਿਕਾਰਯੋਗ ਡੀਓ ਮੈਡਮ, ਹਾਜ਼ਰ ਬਹੁਤ ਹੀ ਸਤਿਕਾਰਯੋਗ ਸਭ ਤੋਂ ਵੱਧ ਕੇ ਸਾਡੇ ਸਮਾਜ ਦੇ, ਸਾਡੇ ਭਵਿੱਖ ਦੇ career of goals of our future. Dear students, ਅਸੀਂ ਲੋਕ ਜੋ ਕੁਝ ਥੋੜਾ ਬਹੁਤਾ ਸਿੱਖਿਆ ਨਾਲ ਸਾਡਾ ਸੰਬੰਧ ਹੈ, ਇੱਕ ਪ੍ਰਯਾਸ ਅਸੀਂ ਵੀ ਕੀਤਾ ਇਸ ਨਵਾਂ ਸ਼ਹਿਰ 'ਚ। ਆਰੀਆ ਸਮਾਜ ਨਵਾਂ ਸ਼ਹਿਰ ਦੇ ਰੂਪ ਵਿੱਚ ਸਾਡੇ ਤਿੰਨ ਕਾਲਜ, ਦੁਆਬਾ ਸਕੂਲ ਉੱਨੀ ਸੌ ਗਿਆਰਾਂ 'ਚ ਬਣਿਆ ਸੀ। ਤੋ ਅੱਜ ਜੋ ਸਰਦਾਰ ਸਾਹਿਬ ਸੁਰਜੀਤ ਸਿੰਘ ਜੀ ਔਰ ਦੀਦਾਰ ਸਿੰਘ ਜੀ ਔਰ ਜੋ ਬਾਕੀ ਸਾਹਿਬਾਨ ਹੈ, ਇਸ ਸਮਾਜ ਨੂੰ ਚਲਾ ਰਹੇ ਹੈ, ਸੋਸਾਇਟੀ ਨੂੰ, ਇਹ ਬਹੁਤ ਹੀ ਪ੍ਰੇਰਣਾਦਾਇਕ ਔਰ ਬਹੁਤ ਹੀ ਇੱਕ ਪਵਿੱਤਰ ਕੰਮ ਹੈ, ਕਿਉਂਕਿ ਸਮਾਜ ਦਾ ਤਰੱਕੀ, ਸਮਾਜ ਦੇ ਬੱਚਿਆਂ ਦਾ ਭਵਿੱਖ ਬਣਾਉਣਾ ਸਾਡਾ ਆਪਣਾ ਫਰਜ਼ ਹੀ ਨਹੀਂ, ਇੱਕ ਧਰਮ ਹੈ। ਤਾਂ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਇਹਨਾਂ ਨੂੰ ਔਰ ਜਿਸ ਤਰ੍ਹਾਂ ਸਾਡੇ ਰਿਗਵੇਦ 'ਚ ਹੈ ਇੱਕ ਮੰਤਰ, ਸਹਿਨਾ ਭਵਤੁ ਸਹਿਨਾ ਭਵਤੁ ਸਹਿ ਵੀਰਿਅਮ ਕਰਵਾਵਹੈ। ਤੇਜਸਵਿ ਨਾਵਧੀਤਮਸਤੁ ਮਾ ਵਿਦਧਿ strength and wisdom. ਤੇ ਮੈਂ ਬੱਚਿਆਂ ਨੂੰ ਬਹੁਤ ਬਹੁਤ ਆਸ਼ੀਰਵਾਦ।
ਚਾਹੇ ਹੋਏ ਵਿਦਿਆਰਥੀ, ਖਿਡਾਰੀ, ਸਭ ਨੂੰ ਮੇਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਅੱਛੀ ਗੱਲ ਹੈ ਕਿ ਬਹੁਤ ਅੱਛਾ ਟੌਪਿਕ ਹੈ। ਅੱਜ ਕੀ ਬਣਨਾ ਸਾਡੇ ਜਿਹੜੇ ਖਦਸ਼ੇ, ਅਸੀਂ ਪਹਿਲਾਂ ਵੀ ਕਈ ਵਾਰੀ ਮੈਂਸ਼ਨ ਸਾਡੇ ਸਟੇਜ ਤੇ ਕਰਕੇ ਗਏ ਹੈ ਕਿ ਬੱਚੇ ਬਾਹਰ ਨੂੰ ਜਾ ਰਹੇ ਹੈ ਔਰ ਪੰਜਾਬ ਦੀ ਕੀ ਹਾਲਤ ਹੋ ਰਹੀ ਹੈ। ਇਹ ਵਿਸ਼ਾ ਇਸੇ ਕਰਕੇ ਹੋ ਗਿਆ ਕਿ ਇਸ ਦੇ ਬਾਰੇ ਜ਼ਿਆਦਾ ਚਿੰਤਨ ਨਹੀਂ ਕੀਤਾ ਗਿਆ ਕਿ ਇਹਦੀ ਆਫਟਰ ਆਲ ਜੋ ਜਿਹਨਾਂ ਨੂੰ ਜੋ ਸਾਡੀ ਪਲੈਨਿੰਗ ਹੈ, ਜੋ ਸਾਡਾ ਵਿਜ਼ਨ ਹੈ, ਉਹ ਸਾਨੂੰ ਕਿੱਥੇ ਲੈ ਕੇ ਜਾਊਗਾ। ਔਰ ਅੱਜ ਦਾ ਜਿਹੜਾ ਇਕੱਠ ਆ, ਇਸ ਗੱਲ ਦਾ ਬੜਾ ਵੱਡਾ ਗਵਾਹ ਆ ਕਿ ਆਪਾਂ ਇੱਕ ਸਾਰੇ ਸਮਾਜ ਨੂੰ, ਸਾਰੇ ਹਰ ਬੰਦੇ ਦੇ, ਹਰ ਵਰਗ ਦੇ ਬੰਦੇ ਨੂੰ ਬੁਲਾ ਕੇ ਅਸੀਂ ਇੱਕ ਦੂਜੇ ਦੇ ਖਿਆਲ ਸੁਣਾ ਰਹੇ ਹਾਂ, ਸੁਣ ਰਹੇ ਹਾਂ। ਬੜੀ ਅੱਛੀ ਗੱਲ ਹੈ, ਬਹੁਤ ਅੱਛਾ ਉਪਰਾਲਾ ਇਹਨਾਂ ਦਾ। ਮੇਰੇ ਨਾਲ ਬਹੁਤ ਜ਼ਿਆਦਾ ਇਹਨਾਂ ਦਾ ਵਿਚਾਰ ਵਟਾਂਦਰਾ ਹੁੰਦਾ ਰਹਿੰਦਾ ਟੈਲੀਫੋਨ ਤੇ। ਮੈਂ ਜਦੋਂ ਕਾਰਡ ਇਹਨਾਂ ਦਾ ਮੈਨੂੰ ਇਹਨਾਂ ਨੇ ਪਾਇਆ ਉਹਦੇ ਵਿੱਚ, WhatsApp ਦੇ ਵਿੱਚ, ਮੈਂ ਬੜਾ ਬਹੁਤ ਹੀ ਜ਼ਿਆਦਾ ਖੁਸ਼ ਹੋਇਆ ਜਦੋਂ ਮੈਂ ਦੋ ਨਾਂ ਦੇਖੇ, ਵਿਦਿਆਰਥੀ ਔਰ ਖਾਸ ਕਰਕੇ ਖਿਡਾਰੀ। ਅੱਜ ਪੰਜਾਬ ਦਾ ਸਾਡਾ ਖਿਡਾਰੀ ਹੁੰਦੇ ਸੀ ਕਿ ਕਿੰਨਾ ਅਸੀਂ ਮੈਡਲ ਲਿਆਂਦੇ ਹੁੰਦੇ ਸੀ, ਹਾਕੀ ਹੁੰਦੀ ਸੀ ਸਾਡੀ। ਇਹੀ ਗੱਲ ਹੋਈ ਕਿ ਜਿਹੜਾ ਅਸੀਂ ਹਰ ਬੰਦਾ ਹਰ ਬੰਦਾ ਆਪਣੇ ਆਪ 'ਚ ਸਿਮਟ ਕੇ ਰਹਿ ਗਿਆ। ਹਰ ਬੰਦੇ ਦੇ ਕੋਲ ਬਹੁਤ ਜ਼ਿਆਦਾ ਪਰਮਾਤਮਾ ਨੇ ਬਹੁਤ ਕੁਝ ਕਰਿਆ, ਉਹਨੂੰ ਆਪਣੇ ਆਪ ਵਿੱਚ ਹੀ ਰੱਖੀ ਜਾਂਦਾ। ਜਿੰਨਾ ਅਸੀਂ ਆਪਣੇ ਆਪ ਨੂੰ ਵੰਡਾਂਗੇ, ਮੈਂ ਸਿਰਫ ਪੈਸੇ ਦੀ ਗੱਲ ਨਹੀਂ ਕਰਦਾ, ਜਾਂ ਸਿਰਫ ਪੈਸੇ ਦੀ ਗੱਲ ਨਹੀਂ ਹੁੰਦੀ, ਸਿਰਫ ਇਹ ਹੁੰਦਾ ਕਿ ਆਪਣੀ ਕੰਟਰੀਬਿਊਸ਼ਨ ਤੁਹਾਡੀ ਸਮਾਜ ਵਾਸਤੇ।
ਜਿਨ੍ਹਾਂ ਨੇ ਆਪ ਵਰਗੇ ਸੂਝਵਾਨਾਂ ਦੇ ਦੀਦਾਰ ਕਰਾਏ। ਹੁਕਮ ਹੋਇਆ ਸੀ ਕਿ ਅਸੀਂ ਵਿਦਿਆਰਥੀਆਂ ਤੇ ਖਿਡਾਰੀਆਂ ਦਾ ਸਨਮਾਨ ਕਰਨਾ ਹੈ। ਇੱਥੇ ਆ ਕੇ ਇੱਕ ਬੜੀ ਖੁਸ਼ੀ ਮਹਿਸੂਸ ਹੋਈ, ਜਿੰਨੇ ਵੀ ਇੱਥੇ ਬੈਠੇ ਹੋ, ਪੰਜਾਬ ਦੇ ਭਵਿੱਖ ਦਾ, ਕੌਮ ਦੇ ਭਵਿੱਖ ਦਾ ਇੱਕ ਦਰਦ ਤੁਹਾਡੇ ਅੰਦਰ ਹੈ। ਮੈਂ ਆਰੰਭ ਤਾਂ ਗੁਰੂ ਨਾਨਕ ਪਾਤਸ਼ਾਹ ਤੋਂ ਕਰਾਂਗਾ ਤੇ ਮੈਂ ਆਵਾਂਗਾ ਵਿਦਿਆਰਥੀਆਂ ਦੇ ਵੱਲ, ਕਿਉਂਕਿ ਮੇਰੇ ਪੰਜਾਬ ਦਾ ਭਵਿੱਖ ਹੈ। ਇੱਕ ਦਰਦ ਸੀਨੇ 'ਚ ਰੱਖਿਆ ਹੈ ਕਿ ਸਾਡੇ ਪੰਜਾਬ ਦਾ ਵਿਦਿਆਰਥੀ, ਸਾਡੇ ਪੰਜਾਬ ਦਾ ਨੌਜਵਾਨ ਅੱਜ ਕਿਸ ਦਸ਼ਾ ਵੱਲ ਜਾ ਰਿਹਾ ਹੈ। ਮੈਂ ਥੋੜ੍ਹੀ ਜਿਹੀ ਬੇਨਤੀ ਕਰਾਂਗਾ, ਇਕਾਗਰਤਾ ਦਿਓ, ਖੜਕਾ ਨਾ ਕਰੋ। ਇਕਾਗਰਤਾ ਬੜੀ ਜ਼ਰੂਰੀ ਹੈ ਜਿਹੜੀ ਅਸੀਂ ਗੱਲ ਕਰਨ ਜਾ ਰਹੇ ਹਾਂ।
ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਕਰਕੇ ਮੈਂ ਵਿਦਿਆਰਥੀਆਂ ਵੱਲ ਆਵਾਂਗਾ। ਥੋੜ੍ਹੀ ਜਿਹੀ ਸੁਚੇਤਤਾ ਬਖਸ਼ਿਓ। ਗੁਰੂ ਨਾਨਕ ਸਾਹਿਬ ਨੇ ਜਦੋਂ ਪ੍ਰਚਾਰ ਦੌਰੇ ਆਰੰਭ ਕੀਤੇ ਸੀ, ਮੈਂ ਮਾਫੀ ਮੰਗ ਲਵਾਂ, ਗਿਆਨ ਦੇ ਸੂਰਜ ਮੇਰੇ ਸਾਹਮਣੇ ਬੈਠੇ ਨੇ, ਪਰ ਇੱਕ ਦੀਵੇ ਦੀ ਆਪਣੀ ਲੋ ਹੈ। ਇਸ ਸੂਰਜ ਦੇ ਸਾਹਮਣੇ ਦੀਵੇ ਦੀ ਕੋਈ ਔਕਾਤ ਨਹੀਂ। ਜਿੰਨੀ ਕੁ ਸੁਮੱਤ ਮੈਨੂੰ ਗੁਰੂ ਪਾਤਸ਼ਾਹ ਨੇ ਬਖਸ਼ੀ, ਮੈਂ ਜ਼ਰੂਰ ਸਾਂਝੀ ਕਰਾਂਗਾ। ਇੱਕ ਦਰਦ ਲੈ ਕੇ ਆਇਆ ਸੀਨੇ ਦੇ ਵਿੱਚ, ਤੁਹਾਡੇ ਨਾਲ ਸਾਂਝਾ ਕਰ ਸਕਾਂ। ਸ਼ਾਇਦ ਮੇਰੇ ਪੰਜਾਬ ਦਾ ਕੋਈ ਨੌਜਵਾਨ, ਮੇਰੇ ਪੰਜਾਬ ਦਾ ਭਵਿੱਖ ਤੁਹਾਡੇ ਨਾਲ ਜਿਹੜਾ ਬੈਠਾ ਹੈ, ਸ਼ਾਇਦ ਕਿਤੇ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਕਿਤਾਬਾਂ 'ਚ ਪੜ੍ਹਦੇ ਸੀ, ਉਹ ਕਿਤੇ ਵਿਦੇਸ਼ਾਂ ਦੀ ਧਰਤੀ ਤੇ ਸੱਤ ਕਰਕੇ ਦਿਖਾਇਆ, ਅਸੀਂ ਇੱਥੇ ਵੀ ਸੱਤ ਕਰਕੇ ਦਿਖਾਈਏ। ਗੁਰੂ ਨਾਨਕ ਪਾਤਸ਼ਾਹ ਨੇ ਪ੍ਰਚਾਰ ਦੌਰਿਆਂ ਦੀ ਆਰੰਭਤਾ ਕੀਤੀ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ। ਰਸਤੇ 'ਚ ਭਾਈ ਲਾਲੋ ਦੇ ਘਰ ਨੂੰ ਜਾ ਕੇ ਦਰਵਾਜ਼ਾ ਖੜਕਾਇਆ, ਹਜੇ ਮਿਲਾਪ ਨਹੀਂ ਹੋਇਆ ਭਾਈ ਲਾਲੋ ਦਾ। ਗੁਰੂ ਨਾਨਕ ਸਾਹਿਬ ਨੇ ਦਰਵਾਜ਼ਾ ਖੜਕਾਇਆ, ਅੰਦਰੋਂ ਆਵਾਜ਼ ਆਈ, ਕੌਣ ਹੈ? ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਮੁਸਾਫਰ ਹਾਂ। ਜਾਗੀ ਹੋਈ ਰੂਹ ਸੀ ਭਾਈ ਲਾਲੋ। ਕਹਿਣ ਲੱਗੇ, ਆਪਾਂ ਤਾਂ ਸਾਰੇ ਹੀ ਮੁਸਾਫਰ ਹਾਂ, ਤੁਸੀਂ ਕਿਹੜੇ ਮੁਸਾਫਰ ਹੋ? ਗੁਰੂ ਨਾਨਕ ਸਾਹਿਬ ਦਾ ਇੱਕ ਬੋਲ ਸੀ, ਵੇ ਲਾਲੋ, ਅਸੀਂ ਤੇਰੇ ਵਰਗੇ ਮੁਸਾਫਰਾਂ ਨੂੰ ਹਮਸਫਰ ਬਣਾਉਣ ਆਏ ਹਾਂ। ਬਸ ਇੱਕ ਬੋਲ ਸੀ, ਤੇਰੇ ਵਰਗੇ ਮੁਸਾਫਰਾਂ ਨੂੰ ਹਮਸਫਰ ਬਣਾਉਣ ਆਏ ਹਾਂ। ਗੁਰੂ ਨਾਨਕ ਸੇਵਾ ਮਿਸ਼ਨ ਸੁਸਾਇਟੀ ਇੱਕ ਮੁਸਾਫਰ, ਇੱਕ ਕਾਫਲਾ ਚੱਲਿਆ ਸੀ। ਅੱਜ ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਹਮਸਫਰ ਬਣਾਉਣਾ ਉਹਨਾਂ ਨੇ ਅੱਜ, ਤੇ ਬਣਿਓ ਹਮਸਫਰ, ਕਿਉਂਕਿ ਇਹ ਕਿਸੇ ਵਿਅਕਤੀ ਦੀ ਸੋਚ ਲੈ ਕੇ ਨਹੀਂ ਚੱਲੇ, ਗੁਰੂ ਨਾਨਕ ਦੇ ਮਿਸ਼ਨ ਨੂੰ ਲੈ ਕੇ ਚੱਲੇ ਨੇ। ਅਸੀਂ ਘਰ ਘਰ ਵਿੱਚ ਗੁਰੂ ਨਾਨਕ ਦਾ ਮਿਸ਼ਨ ਪਹੁੰਚਾ ਦਈਏ। ਉਹ ਮਿਸ਼ਨ ਕੀ ਸੀ ਜਿਹਦੀ ਸੰਪੂਰਨਤਾ ਅੱਜ ਵਿਦਿਆਰਥੀਆਂ ਤੇ ਖਿਡਾਰੀਆਂ ਤੇ ਹੋ ਰਹੀ ਹੈ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਆਪਣਾ ਇੱਕ ਦਰਦ ਸਾਂਝਾ ਕੀਤਾ, ਆਪਣਾ ਐਕਸਪੀਰੀਅੰਸ ਸਾਂਝਾ ਕੀਤਾ, ਅਸੀਂ ਕਿਸ ਦਸ਼ਾ ਵਿੱਚੋਂ ਆਏ ਹਾਂ ਤੇ ਸਾਡੇ ਵਿਦਿਆਰਥੀਆਂ ਦਾ ਕੀ ਬਣੇਗਾ। ਹਰ ਕੋਈ
ਅਤਿਥੀ ਦੇ ਤੌਰ ਤੇ ਆਏ ਡਾਕਟਰ ਹਰਬੰਸ ਸਿੰਘ ਜੀ, ਉਹਨਾਂ ਦੇ ਬਾਰੇ ਮੇਰੇ ਕੋਲ ਕਹਿਣ ਲਈ ਹੈ ਨੋ ਵਰਡਸ, ਕੋਈ ਵਰਡ ਨਹੀਂ ਹੈ ਜਿਨ੍ਹਾਂ ਨੇ ਦਿਲ ਤੋਂ, ਗਹਿਰਾਈਆਂ ਤੋਂ, ਅੰਦਰੋਂ ਜਿਹੜਾ ਦੁੱਖ ਰੱਖਿਆ। ਪਰ ਬੈਠੇ ਬੈਠੇ ਮੇਰੇ ਮਨ ਦੇ ਵਿੱਚ ਆਇਆ, ਜਦੋਂ ਪੜ੍ਹਦੇ ਹੁੰਦੇ ਸੀ, moral of the story ਔਰ today's moral of the speech. ਅੱਜ ਇਹਨਾਂ ਨੇ ਜਿਹੜੀ ਸਪੀਚ ਦਿੱਤੀ ਹੈ, ਉਹਦਾ ਇੱਕ ਇੱਕ ਵਰਡ ਇਹਨਾਂ ਦੀ ਐਜ਼ ਅ ਡੈਸਟੀਨੇਸ਼ਨ, ਜਿਹੜੀ ਇਹਨਾਂ ਦੀ ਅਪਾਇੰਟਮੈਂਟ ਹੈ, ਜਿਹੜੀ ਜਿਸ ਜਗ੍ਹਾ ਤੇ ਇਹ ਕੰਮ ਕਰਦੇ ਨੇ ਉਹਦੇ ਮੁਤਾਬਿਕ, ਇਹਨਾਂ ਦੀ ਪੜ੍ਹਾਈ ਦੇ ਮੁਤਾਬਿਕ, ਇਹਨਾਂ ਦੇ ਜੋ ਪੰਜਾਬ ਦੇ ਹਾਲਾਤਾਂ ਦੇ ਮੁਤਾਬਿਕ ਜੋ ਇਹਨਾਂ ਨੇ ਕਿਹਾ, ਬਹੁਤ ਹੀ ਖੂਬ ਕਿਹਾ। ਸੋ ਮੈਂ ਇੱਕ ਗੱਲ ਕਹਾਂ, ਅੱਜ ਸਾਡੇ ਬੱਚਿਆਂ ਦਾ ਰੁਝਾਨ ਜਾਣ ਦਾ ਕਾਰਨ ਜੋ ਮੈਂ ਸਮਝਦਾ ਹੈ, ਸਪੈਸ਼ਲੀ ਮੈਂ ਮੁਖਾਤਬ ਹੋ ਰਿਹਾ ਉਹਨਾਂ ਬਾਈ ਬੱਚਿਆਂ ਨੂੰ ਜਿਹੜੇ ਮੈਰਿਟ ਲਿਸਟ ਵਿੱਚ ਨੇ ਤੇ ਉਹ ਸਪੋਰਟਸਮੈਨ ਜਿਨ੍ਹਾਂ ਨੇ ਮਿਹਨਤ ਕਰਕੇ ਆਪਣਾ ਤੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕੀਤਾ ਹੈ। ਜਿਹੜੇ ਬੱਚੇ ਸਾਡੇ ਬਾਹਰੋਂ ਆਉਂਦੇ ਨੇ, ਉਹਨਾਂ ਦੇ ਪੰਜ ਦਸ ਦਿਨ ਦੇ ਇੱਥੇ ਵਿਚਰਨ ਦੀ ਜਿਹੜੀ ਉਹਨਾਂ ਦੀ ਲੋਕ ਵਿਖਾਵਾ ਹੈ, I repeat.
ਔਰ ਸਾਡੇ ਅੱਜ ਖਾਸ ਤੌਰ ਤੇ ਪੀਡੀਸੀ ਤੋਂ ਹਰਵੰਤ ਸਿੰਘ ਜੀ, ਸਾਡੇ ਡੀਓ ਸਾਹਿਬ ਔਰ ਜਿੰਨੇ ਵੀ ਹੋਰ ਸਾਥੀ ਆਏ ਆ, ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦਾ ਔਰ ਖਾਸ ਤੌਰ ਤੇ ਮੁੱਖ ਸੇਵਾਦਾਰ ਸੁਰਜੀਤ ਸਿੰਘ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਥੇ ਪਹੁੰਚਣ ਦਾ ਮੌਕਾ ਦਿੱਤਾ। ਮੈਂ ਬੱਚਿਆਂ ਬਾਰੇ ਜ਼ਰੂਰ ਗੱਲ ਕਰਨੀ ਚਾਹੁੰਦਾ। ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਜੋ ਕੁਝ ਅਚੀਵ ਕੀਤਾ ਔਰ ਉਮੀਦ ਕਰ ਔਰ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰੋਗੇ। ਔਰ ਮੈਂ ਪੇਰੈਂਟਸ ਨੂੰ ਵਧਾਈ ਦਿੰਦਾ ਕਿਉਂਕਿ ਤੁਹਾਡੇ ਸਹਿਯੋਗ ਤੋਂ ਬਿਨਾਂ ਜੋ ਬੱਚਿਆਂ ਨੇ ਅਚੀਵ ਕੀਤਾ ਹੈ, ਉਹ ਸ਼ਾਇਦ ਪੋਸੀਬਲ ਨਹੀਂ ਸੀਗਾ। ਮੈਂ ਛੋਟਾ ਜਿਹਾ ਆਪਣੀ ਹੈਸੀਅਤ ਦੇ ਮੁਤਾਬਕ ਜਿੱਥੇ ਤੱਕ ਹੋ ਸਕੇ ਬੱਚਿਆਂ ਦਾ ਜਿਹੜਾ ਬੇਸ ਹੈ, ਉਹਨੂੰ ਵਧੀਆ ਸ਼ੁਰੂਆਤ ਕੀਤੀ ਜਾਵੇ, ਕਿਉਂਕਿ ਕੋਈ ਵੀ ਬਿਲਡਿੰਗ ਹੈ, ਜਦੋਂ ਉਹਦਾ ਬੇਸ ਵਧੀਆ ਨਹੀਂ ਹੋਏਗਾ ਤਾਂ ਸ਼ਾਇਦ ਉਹ ਇੰਨੀ ਕਾਮਯਾਬ ਨਹੀਂ ਹੋ ਸਕਦੀ, ਇੰਨੀ ਉਚਾਈ ਤੱਕ ਨਹੀਂ ਛੂ ਸਕਦੀ। ਔਰ ਬੱਚਿਆਂ ਨੂੰ ਵੀ ਚਾਹੀਦਾ ਹੈ ਕਿ ਆਪਣੀ ਲਾਈਫ ਦੇ ਵਿੱਚ ਜੋ ਵੀ ਅਚੀਵ ਕਰਨਾ ਹੈ, ਉਹਦਾ ਜਿਹੜਾ ਗੋਲ ਹੈ ਉਹ ਜ਼ਰੂਰ ਡਿਸਾਈਡ ਕਰਨਾ ਚਾਹੀਦਾ ਹੈ। ਤੀਸਰਾ, ਜਦੋਂ ਵੀ ਜੋ ਤੁਸੀਂ ਗੋਲ ਡਿਸਾਈਡ ਕਰ ਲਿਆ, ਕਿਉਂਕਿ ਮੈਂ ਬਹੁਤ ਬੱਚਿਆਂ ਨਾਲ ਗੱਲ ਕਰਦਾ ਹੁੰਦਾ ਔਰ ਅੱਸੀ ਪਰਸੈਂਟ ਬੱਚੇ ਜਿਹੜੇ ਹੈ, ਉਹਨਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਉਹਨੇ ਫਿਊਚਰ ਕਰਨਾ ਕੀ ਹੈ। ਜਦੋਂ ਪੁੱਛਦੇ ਹਾਂ ਵੀ ਬੜੇ ਹੋ ਕੀ ਕਰਨਾ, ਬਸ ਦੇਖਦੇ ਹਾਂ ਜੀ, ਮੈਟ੍ਰਿਕ ਤੋਂ ਬਾਅਦ ਕੀ ਕਰਨਾ, ਪਲੱਸ ਟੂ ਕਰਨੀ ਹੈ ਜੀ, ਉਸ ਤੋਂ ਬਾਅਦ।
ਦੋਸਤੋ, ਇਹ ਇੰਨਾ ਵਧੀਆ ਸਮਾਗਮ ਰਚਾਉਣ ਵਾਲੀ ਸੰਸਥਾ ਦਾ ਧੰਨਵਾਦ ਬਹੁਤ ਹੋ ਗਿਆ ਤੇ ਨਾ ਮੈਂ ਧੰਨਵਾਦ ਕਰਨਾ ਕਿਸੇ ਦਾ ਤੇ ਨਾ ਮੈਂ ਕਿਸੇ ਦੇ ਨਾਂ ਗਿਣਨੇ ਆ। ਬੇਨਤੀ ਇਹ ਆ, ਮੈਂ ਆਪਣਾ ਤਜਰਬਾ ਤੁਹਾਡੇ ਨਾਲ ਸਾਂਝਾ ਕਰਨ ਲੱਗਾ। ਤੁਸੀਂ ਸਾਰੇ ਸਕੂਲਾਂ ਵਿੱਚ ਪੜ੍ਹਦੇ ਹੋ, ਪੜ੍ਹੇ ਹੋਏ ਹੋ, ਤੁਸੀਂ ਆਪ ਝਾਤੀ ਮਾਰ ਕੇ ਦੇਖੋ ਕਿ ਤੁਹਾਨੂੰ ਉਹ ਟੀਚਰ ਚੇਤੇ ਰਹਿਣੇ ਸਦਾ ਹੀ, ਹੁਣ ਵੀ ਹੋਣੇ ਆ, ਜਿਹਤੋਂ ਕਦੇ ਕੁੱਟ ਖਾਧੀ ਤੇ ਜਿਹਨੇ ਤੁਹਾਨੂੰ ਕਦੇ ਹੱਲਾਸ਼ੇਰੀ ਦਿੱਤੀ। ਜਦੋਂ ਮੈਂ ਸੱਤਵੀਂ 'ਚ ਪੜ੍ਹਦਾ ਸੀਗਾ ਤੇ ਇੱਥੇ ਰਕੜਾ ਤੋਂ ਸੀਗਾ ਮਾਸਟਰ ਰਘਵੀਰ ਸਿੰਘ, ਤੇ ਉਹ ਮੈਨੂੰ ਕਹਿੰਦੇ, ਕਾਕਾ ਤੂੰ ਬੜਾ ਹੁਸ਼ਿਆਰ ਆ ਤੇ ਤੂੰ ਕੱਲਾ ਸਿਲੇਬਸ ਵਿੱਚ ਉਲਝਿਆ ਰਹਿੰਦਾ, ਕਦੇ ਕੋਈ ਹੋਰ ਬਾਹਰਲੀ ਕਿਤਾਬ ਵੀ ਪੜ੍ਹਦਾ ਹੁੰਦਾ? ਮੈਂ ਕਿਹਾ ਜੀ ਮੈਂ ਤਾਂ ਨਹੀਂ ਪੜ੍ਹੀ ਕਦੀ। ਉਹਨਾਂ ਨੇ ਫਿਰ ਮੈਨੂੰ ਜਸਵੰਤ ਸਿੰਘ ਕੰਵਲ ਦਾ ਨਾਵਲ ਪੂਰਨਮਾਸ਼ੀ ਲਿਆ ਕੇ ਦਿੱਤਾ ਅਤੇ ਇੱਕ ਸਰਦਾਰ ਕਪੂਰ ਸਿੰਘ ਦੀ ਪੁੰਡਰੀਕ ਕਿਤਾਬ ਲਿਆ ਕੇ ਦਿੱਤੀ ਤੇ ਮੈਨੂੰ ਨਾਲੇ ਥਾਪੜਾ ਦਿੱਤਾ, ਨਾਲੇ ਕਹਿੰਦੇ ਸਿਲੇਬਸ ਤਾਂ ਪੜ੍ਹਨਾ ਸਕੂਲ ਦਾ ਕੰਮ ਆ, ਇਹ ਤੋਂ ਬਾਹਰ ਕੀ ਹੋ ਰਿਹਾ ਉਹ ਵੀ ਤੁਹਾਨੂੰ ਪੜ੍ਹਨਾ ਚਾਹੀਦਾ। ਉਸੇ ਰਘੁਵੀਰ ਸਿੰਘ ਰਘਵੀਰ ਸਿੰਘ ਦੀ ਬਦੌਲਤ ਅੱਜ ਮੈਂ ਮਾੜਾ ਮੋਟਾ ਤੁਹਾਡੀਆਂ ਨਜ਼ਰਾਂ ਵਿੱਚ ਲਿਖਾਲੀ ਹਾਂ ਤੇ ਦੁਨੀਆ ਭਰ ਦੀਆਂ ਸਾਰੀਆਂ ਅਖਬਾਰਾਂ ਵਿੱਚ ਛਪਦਾ ਹਾਂ। ਤੋ ਅੱਜ ਦਾ ਜਿਹੜਾ ਸਮਾਗਮ ਹੈ, ਜਿਹੜੇ ਬੱਚੇ ਅੱਜ ਇੱਥੋਂ ਸਨਮਾਨਿਤ ਹੋ ਰਹੇ, ਇਨਾਮ ਸਨਮਾਨ ਲੈ ਰਹੇ ਆ, ਉਹਨਾਂ ਨੂੰ ਸਾਰੀ ਉਮਰ ਹੋਰ ਕੁਛ ਤਾਂ ਭੁੱਲ ਜਾਊ, ਪਰ ਅੱਜ ਦਾ ਸਨਮਾਨ ਸਮਾਰੋਹ ਕਦੇ ਨਹੀਂ ਭੁੱਲਣਾ। ਦੂਸਰੀ ਬੇਨਤੀ, ਮੈਨੂੰ ਹੱਲਾਸ਼ੇਰੀ ਦਿੱਤੀ ਸੀ ਕਾਮਾ ਸਾਹਿਬ ਨੇ, ਇਹ ਕਹਿੰਦੇ ਵੀ ਤੁਸੀਂ ਲਿਖਣ ਦਾ ਤੁਹਾਨੂੰ ਸ਼ੌਂਕ ਆ ਤੇ ਇਹਨੂੰ ਦਬਾਓ ਨਾ, ਇਹਨੂੰ ਹੋਰ ਪ੍ਰਫੁੱਲਤ ਕਰੋ। ਇਹਨਾਂ ਦੀ।
ਵੀਡੀਓ ਬਣ ਰਹੀ ਹੈ, ਇਹ ਤਾਂ ਨਜ਼ਦੀਕ ਆ ਗਿਆ ਆ। ਵਧੀਆ ਫੋਨ ਜਿਹੜਾ ਬਹੁਤ ਆ ਗਿਆ। ਜਾ ਕੇ ਭੇਜਦਾ ਆਂਦਾ।
ਮੇਰੀ ਗੱਲ ਸੁਣ, ਗੂੰਦ ਕਿਹੜਾ ਸਪੈਸ਼ਲ ਪਾ ਕੇ ਭੇਜਿਆ, ਹੋਰ ਪਾ ਦੋ ਥੋੜੀ ਜਿਹੀ ਤੈਨੂੰ ਲੱਗ।
ਨਹੀਂ, ਗੂੰਦ ਕਤੀਰਾ ਬਹੁਤ ਇਹਦੇ ਵਿੱਚ। ਮੈਨੂੰ ਹੁਣ ਜ਼ਿਆਦਾ ਗਰਮੀ ਪਈ ਕਿਤੇ।
ਕਰ ਦਵਾਂਗੇ ਗਰਮੀ, ਅਸੀਂ ਗਰਮੀ ਕੱਢਣ ਲਾਈ ਹੋਈ ਆ। ਤਾਂ ਭੇਜ ਦੇ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਰਾਹੋਂ ਰੋਡ ਤੇ ਛਬੀਲ ਲਾਈ ਆ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਉਹਨਾਂ ਨੂੰ ਸਮਰਪਿਤ ਅਸੀਂ ਛਬੀਲ, ਠੰਡੇ ਮਿੱਠੇ ਪਾਣੀ ਦੀ ਛਬੀਲ ਲਾਈ ਆ, ਤਾਂ ਕਿ ਅੱਜ ਦੀ ਡਿਗਰੀ ਅੱਜ ਦੀ ਡੇਟ ਦੇ ਵਿੱਚ ਤਾਪਮਾਨ ਜਿਹੜਾ ਉਹ ਤਕਰੀਬਨ ਪੰਤਾਲੀ ਤੋਂ ਘੱਟ ਨਹੀਂ ਰਿਹਾ। ਥੋੜਾ ਛਬੀਲ ਠੰਡੇ ਮਿੱਠੇ ਜਲ ਦੇ ਨਾਲ ਥੋੜੀ ਲੋਕਾਂ ਨੂੰ ਥੋੜੀ ਰਾਹਤ ਮਿਲਦੀ ਹੈ। ਇੱਕ ਅਸੀਂ ਉਹਨਾਂ ਦੇ ਜਿਹੜੇ ਅਸੂਲ ਆ, ਜਿਹੜਾ ਜਲ ਦੀ ਜਲ ਅਸੀਂ ਉਹ ਜਲ ਸੇਵਾ ਜਿਹੜੀ ਆ, ਉਹ ਜਲ ਸੇਵਾ ਕਰੋ ਤਾਂ ਕਿ ਕਿਸੇ ਦੇ ਮੂੰਹ 'ਚ ਕੋਈ ਪਾਣੀ ਪੈ ਸਕੇ। ਇਹ ਸਭ ਤੋਂ ਵੱਡਾ ਪੁੰਨ ਆ ਅੱਜ ਦੀ ਡੇਟ 'ਚ, ਸਭ ਤੋਂ ਵੱਡਾ ਪੁੰਨ ਆ। ਬਾਕੀ ਅਸੀਂ ਕੁਝ ਅੱਗੋਂ ਹੋਰ ਕੋਈ ਸਕੀਮਾਂ ਵਰਤਾਂਗੇ, ਕੋਈ ਦਵਾਈਆਂ ਦੇ ਲੰਗਰ, ਕੋਈ ਇਹੋ ਜਿਹੇ ਲੰਗਰ ਲੰਗਰ ਵੀ ਆਪਾਂ ਚੇਂਜ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਆਪਾਂ ਜਿਹੜੇ ਗੁਰੂ ਕੋ ਲੰਗਰ ਜਿਹੜੇ ਦਿੰਦੇ ਆ, ਦਾਲ ਰੋਟੀ ਤਾਂ ਦਿੰਦੇ ਹੀ ਦਿੰਦੇ, ਸਾਰਿਆਂ ਨੂੰ ਮਿਲਦੀ ਆ। ਅਸੀਂ ਚਾਹੁੰਦੇ ਕਿ ਹੁਣ ਆਪਾਂ ਹਸਪੀਟਲਾਂ ਦੇ ਵਿੱਚ ਦਵਾਈਆਂ ਦੇ ਲੰਗਰ ਲਾਈਏ, ਕੋਈ ਇਹੋ ਜਿਹੇ ਲੰਗਰ ਲਾਈਏ, ਪੜ੍ਹਾਈਆਂ ਦੇ ਲੰਗਰ ਲਾਈਏ, ਕੋਈ ਕਿਤਾਬਾਂ ਦੇ ਲੰਗਰ ਲਾਈਏ, ਐਜੂਕੇਸ਼ਨ 'ਚ ਵਾਧਾ ਹੋਵੇ, ਬੱਚਿਆਂ ਨੂੰ ਵਾਧਾ ਹੋਵੇ। ਅਸੀਂ ਚਾਹੁੰਦੇ ਕਿ ਕੋਈ ਇਹੋ ਜਿਹੇ ਅੱਗੋਂ ਤੋਂ ਲੰਗਰ ਲਾਏ ਜਾਣ। ਇੱਦਾਂ ਦਾ ਅਸੀਂ ਕੋਈ ਉਪਰਾਲਾ ਕਰ ਰਹੇ ਹਾਂ ਤੇ ਨੈਕਸਟ ਅਸੀਂ ਉਹ ਜ਼ਰੂਰ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਜਪਾਲ ਸਿੰਘ, ਆਪਣਾ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦੀ ਦਿਹਾੜੇ ਨੂੰ ਸਮਰਪਣ ਕਰਦੇ ਹੋਏ ਠੰਡੇ ਮਿੱਠੇ ਜਲ ਦੀ ਸੇਵਾ ਲਾਈ ਆ। ਇਹ ਜਲ ਦੀ ਸੇਵਾ ਟੈਂਪਰੇਚਰ ਨੂੰ ਮੁੱਖ ਰੱਖਦੇ, ਸ਼ਹੀਦਾਂ ਦੇ ਮੁੱਖ ਰੱਖਦੇ ਹੋਏ ਲਾਈ ਹੈ ਜੀ। ਤੇ ਵਾਹਿਗੁਰੂ ਕਰੇ ਆਪਾਂ ਕੇ ਆਪਾਂ ਦਵਾਈਆਂ ਦੇ ਲੰਗਰ, ਪੜ੍ਹਾਈ ਦੇ ਲੰਗਰ ਦੀ ਸੇਵਾ ਵਾਹਿਗੁਰੂ ਹੋਰ ਬਖਸ਼ੇ, ਅਸੀਂ ਹੋਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।